ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ ਪੰਜ ਪੈਂਹਠ ਸੱਤ ਨੌਂ ਨੌਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਜਰਸੀ ਕ੍ਰਾਸ ਤਾਜੀ ਸੂਈ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਦੋਸਤੋ, ਵਹਿੜ ਇੱਕੋ ਹੀ ਹੈ ਪਰ ਹੈਗੀ ਦੋ ਵਰਗੀ ਹੈ, ਤਾਜੀ ਸੂਈ ਹੈ। ਮੰਗ ਕੀ ਹੈ, ਡਿਟੇਲ ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਦਰਸ਼ਨ, ਜਿਹੜੀ ਆਪਾਂ ਵੀਰੇ ਜਰਸੀ ਕ੍ਰਾਸ ਵਹਿੜ ਦੇਖੀ ਜਾਂਦੇ ਆਂਗੇ ਸਕਰੀਨ ਤੇ, ਤਾਜੀ ਸੂਈ, ਕਿੰਨਾ ਕੁ ਟਾਈਮ ਹੋ ਗਿਆ ਨਾ ਸੂਈ ਨੂੰ?
ਹਾਂਜੀ, ਤਾਜੀ ਸੂਈ ਆ ਬਾਈ, ਅੱਜ ਸਵੇਰੇ ਸੂਈ ਆ ਇਹ।
ਸਵੇਰੇ ਸੂਈ ਹੈ, ਜੇਰ ਜਪੈਨ ਡਨ ਹੈ।
ਹਾਂਜੀ, ਜੇ ਜੇ ਆਪਾਂ ਓਕੇ ਬਾਈ, ਵੀਡੀਓ ਵੀਡੀਓ ਦੇ ਰਹੇ ਬਾਈ ਆਪਾਂ।
ਵੀਡੀਓ ਹੈਗੀ ਹੈ ਜੇਰ ਦੀ? ਦੋਸਤੋ, ਤਾਜੀ ਸੂਈ ਹੈ, ਜੇਰ ਜਪੈਨ ਡਨ ਹੈ। ਵੀਡੀਓ ਵੀਰ ਕਹਿੰਦਾ ਵੀ ਜੀਰ ਜੇਰ ਦੀ ਆਪਣੇ ਕੋਲ ਹੈਗੀ ਹੈ। ਤੇ ਦਰਸ਼ਨ ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਥਣ ਹਵਾਨੇ ਦੀ ਹੈਗੀ ਐਨ ਬਿਲਕੁਲ ਸਾਫ਼। ਦੋਸਤੋ, ਮੁੱਠੀ ਵਾਲਾ ਨਿਖਣਵਾ ਥਣ ਲੱਗਿਆ। ਤੇ ਚਵਾਈ ਦੀ ਕਿਵੇਂ ਦਰਸ਼ਨ?
ਇੱਕ ਨੰਬਰ ਬਾਈ, ਸੌ ਦੀ ਸੌ।
ਦੋਸਤੋ, ਚਵਾਈ ਦੀ ਹੈਗੀ ਹੈ, ਵੀਰ ਕਹਿੰਦਾ ਐਨ ਇੱਕ ਨੰਬਰ। ਮਾਂਗਰ ਕੀ ਹੈ?
ਬੱਚਾ ਬਾਈ।
ਮਾਂਗਰ ਦੋਸਤੋ ਬੱਸਾ, ਰੀਜਨਲ ਪੰਜਾਬ ਵਾਲੀ ਜਰਸੀ ਕ੍ਰੋਸ ਵਹਿੜ ਹੈਗੀ। ਠੰਡ ਵੀ ਘੱਟ ਮੰਨਦੀਆਂ ਨੇ, ਗਰਮੀ ਵੀ ਘੱਟ ਮੰਨਦੀਆਂ। ਬਾਕੀ ਪੰਡਾਂ ਹਵਾਨੇ ਦੀਆਂ ਚੱਕੀ ਫਿਰਦੀ ਹੈਗੀ। ਹਵਾਨਾ ਵੀ ਦੋਸਤੋ ਖੁੱਚਾਂ ਤੋਂ ਉੱਪਰ ਹੀ ਆ, ਕੋਈ ਲੌਂਕਮਾ ਨਹੀਂ ਹੈਗਾ। ਤੇ ਦਰਸ਼ਨ, ਬੋਲੀ ਵਾਲੀ ਕਿੰਨੀ ਕੱਢੀ ਆ ਬਈ?
ਬੋਲੀ ਬਾਈ ਤਿੰਨ ਕੁ ਕਿਲੋ ਚੋਈ ਆ, ਇਹ ਨਹੀਂ ਬਾਹਲਾ ਬਾਹਲੀ ਚੋਈ ਆਪਾਂ ਜਾ ਕੇ ਬੱਚੇ ਨੂੰ।
ਦੋਸਤੋ, ਸਵੇਰੇ ਵੀਰ ਕਹਿੰਦਾ ਵੀ ਤਿੰਨ ਕੁ ਕਿਲੋ ਬੋਲੀ ਕੱਢੀ ਐ, ਐਵੇਂ ਝੂਠ ਪਣ ਮਾਰਦੀ ਹੈ, ਦਸ ਕਿਲੋ ਕੱਢੀ ਐ, ਬਾਰਾਂ ਕਿਲੋ ਕੱਢੀ ਐ। ਹਵਾਨਾ ਦੋਸਤੋ ਗਵਾਹੀ ਭਰਦਾ ਵੀ ਵਹਿੜ ਨੇ ਚੰਗਾ ਦੁੱਧ ਦੇਣਾ। ਤੇ ਦਰਸ਼ਨ, ਕੀ ਰਿਕਾਰਡ ਰੁਕੂੜਾ, ਪਹਿਲਾਂ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਵੀਹ ਕਿਲੋ ਦੁੱਧ ਦੇ ਦੂ ਬਾਈ, ਦੇ ਤਾਂ ਵੀਹ ਤੋਂ ਬਾਅਦ ਹੀ ਆਪਾਂ ਵੀਹ ਕਰਕੇ ਦੇ ਦਾਂਗੇ ਅਗਲੇ ਨੂੰ।
ਦੋਸਤੋ, ਵੀਹ ਕਿਲੋ ਦੁੱਧ ਵਾਲੀ ਵਹਿੜ ਹੈਗੀ ਵੀ ਆ, ਹਵਾਨਾ ਗਵਾਹੀ ਵੀ ਭਰਦਾ, ਆਹ ਦੇਖ ਸਕਦੇ ਹੋਗੇ। ਸਵੇਰੇ ਸੂਈ ਹੈ, ਨਾੜੂਆ ਬੱਚੇ ਦਾ ਨਾਲ ਹੈਗਾ ਤੇ ਮਾਂਗਰ ਜਰਸੀ ਅੰਗ ਚੀ ਵਾ ਦੋਸਤੋ ਬੱਸਾ। ਤੇ ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼ ਤੇ ਫਾੜੀ ਵਾਲਾ ਨਿਖੜਵਾ ਅਡਰ ਹੈਗਾ, ਕੋਈ ਪਾਸਾ ਆਸਾ ਨਹੀਂ। ਤੇ ਚੋਣ ਚਵਾ ਦੀ ਇੱਕ ਨੰਬਰ ਹੈ ਨਾ ਦਰਸ਼ਨ?
ਇੱਕ ਨੰਬਰ ਆ ਬਾਈ।
ਤੇ ਦਰਸ਼ਨ, ਤਿੰਨ ਕੁ ਕਿਲੋ ਬੋਲੀ ਕੱਢੀ ਹੈ ਨਾ ਫਿਰ ਤੜਕੇ?
ਹਾਂ ਬਾਈ, ਬੱਚੇ ਨੂੰ ਜਗਾ ਕੇ।
ਦੋਸਤੋ, ਤਿੰਨ ਕੁ ਕਿਲੋ ਬੋਲੀ ਕੱਢੀ ਹੈ। ਜਿਵੇਂ ਕ੍ਰੋਸ ਆ ਵਹਿੜ, ਹੱਥ ਪੱਲਾ ਜਿਵੇਂ ਮਰਜ਼ੀ ਮਰੀ ਜਾਇਓ, ਬੁੜੀ ਚੋਲੇ ਬੰਦਾ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹਦਾ ਮਾਰ ਕੇ ਬਾਈ ਨਹੀਂ ਆਈ।
ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾ ਸਕਦੇ ਹੋ। ਤਾਜੀ ਸਵੇਰੇ ਹੀ ਸੂਈ ਹੈ, ਜੇਰ ਜੱਪਾ ਕੰਪਲੀਟ ਆ। ਤੇ ਦਰਸ਼ਨ, ਲੈਣ ਦੇ ਨਾਲ ਰੇਟ ਕੀ ਹੋਊਗਾ ਤੇ ਧਾਰਾਂ ਮਾਰ ਕੇ ਦਿਖਾ ਦੇ ਵੀਰੇ।
ਮੁੱਲ ਦਾ ਬਾਈ ਸੱਤਰ ਹਜ਼ਾਰ ਰੁਪਇਆ, ਪੈਂਹਠ ਹਜ਼ਾਰ ਦੀ ਵੜ ਦੇਵਾਂਗੇ।
ਦੋਸਤੋ, ਜੈਨੂਅਨ ਜਿਹਾ ਵੀਰ ਨੇ ਪ੍ਰਾਈਜ਼ ਕੀਤਾ। ਵੀਰ ਕਹਿੰਦਾ ਵੀ ਮੁੱਲ ਸੱਤਰ ਪਝੱਤਰ ਕੁਛ ਕਰਾ ਲਓ, ਪੈਂਹਠ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਨ ਤਾਨ ਖੁੱਲਾ ਹੋਊਗਾ। ਤੇ ਦਰਸ਼ਨ, ਧਾਰਾਂ ਮਾਰ ਦੇ ਵੀਰੇ ਬਸ ਛੱਡ ਕੇ। ਦੋਸਤੋ, ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਉਣੇ ਆ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਲਿਓ। ਭਾਰ ਬੋਝ ਦੀ, ਜੇਰ ਦੀ ਤੇ ਥਣਾਂ ਦੀ ਵੀਰ ਦੀ ਗਾਰੰਟੀ ਹੋਊ। ਜੇ ਕਿਸੇ ਮੇਰੇ ਵੀਰ ਨੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਚਵਾਈ ਕਰਕੇ ਵੈੜ ਖਰੀਦਣੀ ਤਾਂ ਵੀਰ ਦਰਸ਼ਨ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ ਹੈ ਨਾ ਦਰਸ਼ਨ?
ਹਾਂ ਬਾਈ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਵਾਂਗੇ ਤੇ ਜੇਰ ਦੀ ਵੀਰ ਕੋਲੇ ਪ੍ਰੋਪਰ ਵੀਡੀਓ ਹੈਗੀ ਹੈਗੀ।
ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ ਤੇ ਜੇਰ ਜੱਪੇ ਦੀ ਵੀਡੀਓ ਵੀਰ ਕੋਲੇ ਹੈਗੀ ਹੈਗੀ। ਤੇ ਦਰਸ਼ਨ ਧਾਰਾਂ ਮਾਰਦੇ ਵੀਰੇ, ਸ਼ਾਮ ਦਾ ਟਾਈਮ ਹੈ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੂਗੀ। ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਪੋਲਾ ਚੋਣਾ, ਫੋਕੀ ਚਵਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੋਈ ਭੂਰ ਛਿੱਟਾ ਸ਼ਰਲਾ ਨਹੀਂ, ਥਣ ਵੱਧ ਘੱਟ ਦੀ ਗਾਰੰਟੀ ਹੋਊ, ਭਾਰ ਬੋਝ ਦੀ ਗਾਰੰਟੀ ਹੋਊ ਤੇ ਜੇਰ ਜੱਪੇ ਦੀ ਗਾਰੰਟੀ ਹੋਊ ਜਮਾ। ਤਾਜੀ ਵੈੜ ਸੂਈ ਹੈ, ਫੁੱਲ ਸਾਈਜ਼ ਜਰਸੀਆਂ ਵਾਂਗੂ ਕੱਦ ਹੈ, ਕੋਈ ਛੋਟੀ ਮੰਨ ਕੇ ਵੀਰ ਨੂੰ ਫੋਨ ਨਾ ਲਾਇਓ। ਤੇ ਲੈਣ ਦੇਣ ਵਾਲਾ ਰੇਟ ਪੈਂਹਠ ਹਜ਼ਾਰ, ਘਰੇ ਆਏ ਬੰਦੇ ਦਾ ਮਾਣ ਤਾਨ ਹੋਊਗਾ ਪੈਂਹਠ ਹਜ਼ਾਰ ਚੋਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।